ਜੋ ਪਈ ਸੁਨੋ ਆਨੰਦ ਲਾਲ ਇਹ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ ਵਰਣਿਕ ਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਉ ਚੜ੍ਹੇ ਤੁਰਾਂਗੇ ਉਡਾਵੇਂ ਬਾਜ ਦੇਖ ਗਾਲ ਸਿਖ ਦੁਰਖ ਜਾਣਗੇ ਪਾਜ ਸਵਾਲ ਆਗ ਸਿਖ ਲੜਾਉ ਚੜ੍ਹੇ ਸਿੰਘ ਜਿਸ ਮੁਕਤ ਕਰਾਉ ਝੂਲਨ ਰੇਜੇ ਹਸਤੀ ਸਾਜੇ ਦੁਆਰ ਦੁਆਰ ਪ੍ਰਣਾਮਤ ਬਾਜੀ ਸਵਾਲ ਆਗ ਜਬ ਤੁਕੇ ਬਲੀਤਾ ਤਰ ਗਾਵ ਸੌਦੇ ਹਸ ਤਾਉ ਜੀਤਾ ਚੰਦ ਲੰਗ ਲੂਡ ਲਿਆਉਂ ਬਲਗ ਪੇਜ ਖਾਨਾ ਚਲਾਉਂ ਨਰਦ ਗਦ ਮੈਂ ਮਿਲਾਉਂ ਜੋ ਮਾਤਿਆ ਵਿਮਾਨ ਕੇ ਰੂਮ ਨਾਵਤ ਬਜਾਉਂ ਸ਼ਾਮ ਮੋਰਾ ਚਲਾਉਂ ਬਾਦਸ਼ਾਹੀ ਰਹਿ ਕਰਾਉਂ ਤਖਤ ਸਾਚੇ ਸਾਹਿਬਾਨ ਕੇ ਨਾ ਆਪ ਲੜੂ ਨਾ ਬਹੁਤ ਲੜਾਉਂ ਭਟ ਵੀਰਨ ਸੇਤੀ ਬਾਂਦ ਮਗਾਉਂ ਨਾ ਛਾਡੋਂ ਖਲਕ ਨਾ ਛਾਡੋਂ ਬਲਖ ਪਰਬਤ ਕਾਟੇ ਰਾਂਗੁਰਾ ਆਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਆਸ